ਹਾਜ਼ਰੀਨ, ਅੱਜ ਅਸੀਂ ਸਾਡੇ ਪੰਜਾਬੀ ਦੇ ਉਸ ਵੱਡੇ ਸ਼ਾਇਰ ਨੂੰ, ਵੱਡੇ ਕਲਮਕਾਰ ਨੂੰ, ਲੇਖਕ ਨੂੰ ਸਜਦਾ ਕਰਨ ਆਏ ਹਾਂ। ਇਸ ਮੌਕੇ ਜਿੱਥੇ ਸਾਡੇ ਬੁਲਾਰੇ ਤੁਹਾਡੇ ਉਹਨਾਂ ਦੇ ਸਾਹਿਤ ਬਾਰੇ, ਉਹਨਾਂ ਦੇ ਜੀਵਨ ਬਾਰੇ ਗੱਲਬਾਤ ਕਰਨਗੇ, ਉੱਥੇ ਇਨਕਲਾਬੀ ਕਵੀਸ਼ਰੀ ਜੱਥਾ ਰਸੂਲਪੁਰ, ਸਾਡੇ ਕਲਮਕਾਰ, ਲੇਖਕ, ਬੁੱਧੀਜੀਵੀ ਇਸ ਦੁਨੀਆ ਦੇ ਵਿੱਚੋਂ ਸਰੀਰਕ ਰੂਪ ਦੇ ਵਿੱਚ ਵਿਛੋੜਾ ਦੇ ਕੇ ਗਏ ਆ, ਤਾਂ ਇਨਕਲਾਬੀ ਕਵੀਸ਼ਰੀ ਜੱਥੇ ਨੇ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਆਪਣੀਆਂ ਕਵੀਸ਼ਰੀਆਂ ਦੇ ਨਾਲ ਉਹਨਾਂ ਨੂੰ ਸਜਦਾ ਕੀਤਾ। ਭਾਜੀ ਗੁਰਸ਼ਰਨ ਸਿੰਘ ਸਰੀਰਕ ਰੂਪ 'ਚ ਵਿਛੋੜਾ ਦੇ ਕੇ ਗਏ, ਤਾਂ ਕਵੀਸ਼ਰੀ ਜੱਥੇ ਨੇ ਲਿਖਿਆ ਸੀ ਕਿ ਜਿਸ ਥਾਂ ਦੇ ਜਗਿਆਂ ਦਾ ਕੋਈ ਨਾ ਚੌਂਕ ਚੁਰਾਹਾ ਬਚਿਆ, ਪ੍ਰਣਾਮ ਹੈ ਪੈਰਾਂ ਨੂੰ ਜਿਨ੍ਹਾਂ ਨੂੰ ਸਫ਼ਰ ਖਟਾ ਨਾ ਸਕਿਆ। ਇਸੇ ਮੰਚ ਤੋਂ ਪ੍ਰੋਫੈਸਰ ਔਲਖ ਸਾਹਿਬ ਨੂੰ ਸਜਦਾ ਕੀਤਾ। ਜੈਤੋ ਦੇ ਵਿੱਚ ਪ੍ਰੋਫੈਸਰ ਗੁਰਦਿਆਲ ਸਿੰਘ ਨੂੰ ਜਿਹੜਾ ਸੀ ਇਨਕਲਾਬੀ ਕਵੀਸ਼ਰੀ ਜੱਥੇ ਨੇ ਸਜਦਾ ਕੀਤਾ। ਤੇ ਅੱਜ ਇਸ ਮੰਚ ਤੋਂ ਡਾਕਟਰ ਸੁਰਜੀਤ ਪਾਤਰ ਨੇ ਦੋ ਨਵੀਆਂ ਰਚਨਾਵਾਂ ਇਨਕਲਾਬੀ ਕਵੀਸ਼ਰੀ ਜੱਥਾ ਲੈ ਕੇ ਆਇਆ। ਬਿਨਾਂ ਕਿਸੇ ਦੇਰੀ ਦੇ ਉਹ ਕਵੀਸ਼ਰੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਨੇ। ਪਹਿਲੀ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂੰਗਾ ਧਰਤੀ ਦੇ ਗੀਤ ਨੂੰ। ਇਨਕਲਾਬੀ ਕਵੀਸ਼ਰੀ ਜੱਥਾ ਕਵੀਸ਼ਰੀ ਰੰਗ ਦੇ ਵਿੱਚ ਇਹ ਰਚਨਾ ਤੁਹਾਡੇ ਨਾਲ ਇਸ ਤਰ੍ਹਾਂ ਸਾਂਝੀ ਕਰਦਾ।
ਉਹ ਸੀ ਮਨੁੱਖ ਜਿਹੜਾ ਸੁਣਦਾ ਰਿਹਾ ਰੁੱਖ ਦੀ ਅਰਜ਼ ਨੂੰ, ਨਾਨਕ ਦੇ ਲਾਲੋ ਨਾਲ ਖੜਦਾ ਰਿਹਾ ਮੰਨ ਕੇ ਫਰਜ਼ ਨੂੰ।
ਜ਼ਾਲਮਾਂ ਦੇ ਨਾਲ ਗੱਲ ਕਹਿਣ ਵਾਲੜੀ ਪਾਈ ਹੋਈ ਰੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ।
ਓਏ ਉਹ ਸੀ ਮਨੁੱਖ ਜਿਹੜਾ ਸੁਣਦਾ ਰਿਹਾ ਰੁੱਖ ਦੀ ਅਰਜ਼ ਨੂੰ, ਨਾਨਕ ਦੇ ਲਾਲੋ ਨਾਲ ਖੜਦਾ ਰਿਹਾ ਮੰਨ ਕੇ ਫਰਜ਼ ਨੂੰ।
ਰੰਗ ਜਾਗੇ ਨਾਲ ਗੱਲ ਕਹਿਣ ਵਾਲੜੀ ਪਾਈ ਹੋਈ ਰੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ।
ਓ ਰੂਹਾਂ ਉੱਤੇ ਰਾਜ ਸੀ ਰਬਾਬ ਵਾਲੇ ਦਾ, ਬਾਬਰੇ ਦਾ ਰੇਤ ਤੇ। ਰੂਹਾਂ ਉੱਤੇ ਰਾਜ ਸੀ ਰਬਾਬ ਵਾਲੇ ਦਾ, ਬਾਬਰੇ ਦਾ ਰੇਤ ਤੇ। ਔੜਾਂ ਵਿੱਚ ਵਰਖਾ ਦੇ ਵਾਂਗ ਵਰਿਆ ਸ਼ਬਦਾਂ ਦੇ ਖੇਤ ਤੇ।
ਕਰ ਗਿਆ ਅਮਰ ਹੈ ਜਹਾਨ ਦੇ ਉੱਤੇ ਪਾਤਰ ਪ੍ਰੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ।
ਉਹ ਸਮਝ ਨਾ ਜਾਇਓ ਕਿ ਫਿਜ਼ਾ ਚ ਵਗਦੀ ਇਹ ਹਵਾ ਫਰੀ ਨਹੀਂ, ਤੇਰੇ ਜੇ ਕਲੇਜੇ ਵਿੱਚ ਅਜੇ ਤੱਕ ਤਾਂ ਅਜੇ ਵੱਜੀ ਛੁਰੀ ਨਹੀਂ। ਤੇਰੇ ਜੇ ਕਲੇਜੇ ਵਿੱਚ ਅਜੇ ਤੱਕ ਤਾਂ ਅਜੇ ਵੱਜੀ ਛੁਰੀ ਨਹੀਂ।
ਬੰਦਾ ਦੇ ਨਿਹੰਗ ਦਿਲ ਬਿਆਨ ਕਰਦਾ ਹਾਕਮਾਂ ਦੀ ਨੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ।
ਉਹ ਸੂਰਜਾਂ ਦੀ ਮੌਤ ਦਾ ਭੁਲੇਖਾ ਕੱਢਿਆ ਰਾਤਾਂ ਦੇ ਮਨਾਂ ਚੋਂ, ਸ਼ਬਦਾਂ ਦੀ ਬੀਨ ਨਾਲ ਜ਼ਹਿਰ ਚੂਸਦਾ ਸੱਪਾਂ ਦੇ ਫਣਾਂ ਚੋਂ। ਸ਼ਬਦਾਂ ਦੀ ਬੀਨ ਨਾਲ ਜ਼ਹਿਰ ਚੂਸਦਾ ਸੱਪਾਂ ਦੇ ਫਣਾਂ ਚੋਂ।
ਅੱਗ ਦੇ ਸਫੇ ਦੇ ਉੱਤੇ ਲਿਖਦਾ ਰਿਹਾ ਗੀਤ ਠੰਡੇ ਸੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ।
ਕਾਮਿਆਂ ਨੂੰ ਰਾਖੇ ਪਾਤਰ ਸੀ ਮੰਨਦਾ ਖਿੜੇ ਹੋਏ ਬਾਗਾਂ ਦੇ, ਵੰਝਲੀ ਦੀ ਹੂਕ ਨਾ ਸਮਝ ਸਕਦੇ ਇਹ ਪੰਡਤ ਰਾਗਾਂ ਦੇ। ਵੰਝਲੀ ਦੀ ਹੂਕ ਨਾ ਸਮਝ ਸਕਦੇ ਇਹ ਪੰਡਤ ਰਾਗਾਂ ਦੇ।
ਪਾਣੀ ਉੱਤੇ ਲੀਕਾਂ ਮਿਟ ਜਾਵੇਗਾ ਜਿੰਦਾ ਕਿਹਾ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ।
ਸਾਡਾ ਸਮਕਾਲੀ ਅਤੇ ਇਸ ਸਦੀ ਦਾ ਉਹ ਵੱਡਾ ਸ਼ਾਇਰ ਹੈ। ਸਾਡਾ ਸਮਕਾਲੀ ਅਤੇ ਇਸ ਸਦੀ ਦਾ ਉਹ ਵੱਡਾ ਸ਼ਾਇਰ ਹੈ। ਬਸ ਕੱਲਾ ਦਿਲ ਹੈ ਉਦਾਸ ਦੋਸਤੋ, ਬਾਕੀ ਸਭ ਖੈਰ ਹੈ। ਬਸ ਕੱਲਾ ਦਿਲ ਹੈ ਉਦਾਸ ਦੋਸਤੋ, ਬਾਕੀ ਸਭ ਖੈਰ ਹੈ।
ਕੋਈ ਨਾ ਕਲੰਦਰਾ ਸਮੇਟ ਸਕਦਾ ਮੌਤ ਦੀ ਤਰੀਕ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ, ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ। ਸਦਾ ਹੀ ਅੰਬਰ ਕੰਨ ਲਾ ਕੇ ਸੁਣੂਗਾ ਧਰਤੀ ਦੇ ਗੀਤ ਨੂੰ। ਇਨਕਲਾਬੀ ਕਵੀਸ਼ਰੀ ਜਥੇ ਨੇ ਆਪਣੀ ਪਹਿਲੀ ਰਚਨਾ ਦੇ ਨਾਲ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਔਰ ਇਸ ਮੰਚ ਤੇ ਆਪਣੀ ਹਾਜ਼ਰੀ ਲਗਵਾਈ ਹੈ। ਬਹੁਤ ਧਿਆਨ ਨਾਲ ਬੈਠ ਕੇ ਰਚਨਾ ਨੂੰ ਸੁਣਿਆ ਔਰ ਬਹੁਤ ਸਾਰਾ ਮਾਣ ਸਤਿਕਾਰ ਇਸ ਕਵੀਸ਼ਰੀ ਨੂੰ ਭੇਜਿਆ। ਬਹੁਤ ਧੰਨਵਾਦ ਕਰਦੇ ਹਾਂ। ਪਾਤਰ ਸਾਹਿਬ ਦਾ ਜਿੱਡਾ ਵੱਡਾ ਘੇਰਾ ਹੈ, ਜਿੱਡਾ ਵੱਡਾ ਉਹਨਾਂ ਦਾ ਕਾਰਜ ਹੈ, ਜਿੱਡਾ ਉਹਨਾਂ ਦਾ ਇਤਿਹਾਸ ਹੈ, ਉਹਨੂੰ ਕਿਸੇ ਇੱਕ ਜਾਂ ਦੋ ਕਵੀਸ਼ਰੀਆਂ ਦੇ ਵਿੱਚ ਬੰਦ ਨਹੀਂ ਕੀਤਾ ਜਾ ਸਕਦਾ। ਉਹਦੇ ਲਈ ਇੱਕ ਵੱਡੇ ਕਿਤਾਬਚੇ ਦੀ ਲੋੜ ਹੈ। ਫਿਰ ਵੀ ਇਨਕਲਾਬੀ ਕਵੀਸ਼ਰੀ ਜਥੇ ਨੇ ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਦੀ ਲੰਘਦਿਆਂ ਹੋਇਆਂ ਦੋ ਰਚਨਾਵਾਂ ਉਹਨਾਂ ਦੇ ਲਈ ਸਿਰਜੀਆਂ। ਬਿਨਾਂ ਕਿਸੇ ਦੇਰੀ ਦੇ ਅਗਲੀ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਰਹਿੰਦੇ ਹੋ ਸੁਰਜੀਤ ਸਦਾ ਜੋ ਬਣਨ ਲੋਕਾਂ ਦੇ ਪਾਤਰ, ਰਹਿੰਦੇ ਹੋ ਸੁਰਜੀਤ ਸਦਾ ਜੋ ਬਣਨ ਲੋਕਾਂ ਦੇ ਪਾਤਰ। ਕਵੀਸ਼ਰੀ ਰੰਗ ਦੇ ਵਿੱਚ ਇਹ ਕਹਾਣੀ ਇਨਕਲਾਬੀ ਕਵੀਸ਼ਰੀ ਜਥਾ ਇਸ ਤਰ੍ਹਾਂ ਬਿਆਨ ਕਰਦਾ।
ਜਿਸ ਨੂੰ ਹੀ ਸਿਵਿਆਂ ਦੇ ਵਿੱਚ ਬਣਿਆ ਸਾਹਿਬ ਸਦੀ ਵੀ ਜਿੰਦਾ, ਮਾਂ ਬੋਲੀ ਵੀ ਮਾਣ ਕਰੂਗੀ ਹੋ।